ਸਾਹਿਲ ਭਾਜੀ ਦਾ ਬੜਾ ਰੰਗ ਬੰਨਿਆ, ਬੜਾ ਸੋਹਣਾ ਕੁੜਤਾ ਪਜਾਮਾ ਆ, ਛੋਟੀ ਬੱਚੀ ਲਈ ਕੁੜਤਾ ਪਜਾਮਾ, ਛੋਟੇ ਬੱਚੇ ਲਈ ਤੇ ਆਹ ਕੁੜੀਆਂ ਲਈ ਕੁੜਤੇ ਪਜਾਮੇ, ਉੱਤੋਂ ਜਾਗੋਆਂ ਪਾਰਟੀ ਦਾ ਪੂਰਾ ਫੈਮਿਲੀ ਕੰਪਲੀਟ ਸੈੱਟ ਬਣਾਤਾ। ਇਹ ਚੱਕਰ ਕੀ ਹੈ? ਬੜਾ ਮਾਹੌਲ ਸੋਹਣਾ ਬਣਾਇਆ ਤੁਸੀਂ।
ਆਪਣੇ ਗਿੱਲ ਸਾਹਿਬ ਨੇ ਇੱਕ ਗਾਣਾ ਗਾਇਆ ਸੀ, ਕੁੜਤਾ ਪਜਾਮਾ ਮੈਂ ਅਬੋਹਰ ਤੋਂ ਸਵਾਇਆ। ਉਹ ਗਿੱਲ ਸਾਹਿਬ, ਹੁਣ ਤੁਹਾਨੂੰ ਫਾਰਮ 'ਚ ਆਉਣਾ ਪੈਣਾ, ਗਾਣੇ ਨਵੇਂ ਲਿਖਣੇ ਪੈਣੇ ਐ, ਕਿਉਂਕਿ ਹੁਣ ਤੁਸੀਂ ਗਾਣਾ ਬਣਾਉਣਾ ਹੈ ਕੁੜਤਾ ਪਜਾਮਾ ਮੈਂ ਕਾਦੀਆਂ ਤੋਂ ਬਣਾਇਆ। ਤੁਸੀਂ ਕਹਿੰਦੇ ਹੋ 10,000 5000, ਮੈਂ ਕਹਿੰਦਾ ਜੀ ਪੂਰੀ ਫੈਮਿਲੀ ਕੱਪੜਾ ਵਿਦ ਸਟਿਚਿੰਗ 4000 ਤੋਂ 4500 ਰੁਪਏ 'ਚ ਪੂਰਾ ਤਿਆਰ ਕਰਕੇ ਦਵਾਂਗੇ ਭਾਜੀ ਪੂਰਾ। ਆਹ ਦੇਖੋ ਸਾਡੀ ਟੀਮ, ਤੁਸੀਂ ਡਬਲ ਪੋਕਟ ਬਣਾਉਣਾ ਹੈ, ਸਿੰਪਲ ਸਿੰਗਲ ਪੋਕਟ ਕਾਲਰ ਵਾਲਾ ਬਣਾਉਣਾ ਹੈ, ਇੱਧਰ ਆ ਜਾਓ, ਤੁਸੀਂ ਬੈਂਡ ਕਾਲਰ ਬਣਾਉਣਾ ਹੈ। ਤੇ ਇੱਕ ਅਸੀਂ ਪਾਇਆ ਭਾਜੀ ਸੋਹਣੇ ਸੋਹਣੇ ਬਟਨਾਂ ਵਾਲੇ, ਜਿੱਦਾਂ ਦੇ ਵੀ ਤੁਸੀਂ ਡਿਜ਼ਾਈਨ ਬਣਾਉਣੇ ਆ ਹਰ ਤਰ੍ਹਾਂ ਦੇ ਡਿਜ਼ਾਈਨ ਤੁਹਾਨੂੰ ਮਿਲਣਗੇ। 11 ਵਜੇ ਆ ਕੁੜਤਾ ਪਜਾਮਾ ਕਟਿੰਗ ਕਰਾ ਕੇ ਮੈਂ ਟੇਲਰ ਨੂੰ ਦਿੱਤਾ ਭਾਜੀ, 4 ਵਜੇ ਆ ਤੇ ਕੁੜਤਾ ਪਜਾਮਾ ਮੇਰੇ ਪਾਇਆ ਹੋਇਆ।
4-5 ਘੰਟੇ ਚ ਕੁੜਤਾ ਪਜਾਮਾ ਤਿਆਰ।
ਸਟਿਚ ਕਰਕੇ ਸੋਹਣੇ ਸੋਹਣੇ ਫੈਂਸੀ ਬਟਨ ਲਾ ਕੇ ਅੱਜ ਤੁਹਾਡੇ ਸਾਹਮਣੇ ਮੈਂ ਤਿਆਰ ਖੜਾ। ਜਦੋਂ ਟੀਮਾਂ 150 150 200-200 ਬੰਦਿਆਂ ਦੀ ਹੁੰਦੀਆਂ ਤੇ ਕੁੜਤੇ ਪਜਾਮੇ ਦਾ ਐ ਤਿਆਰ ਹੁੰਦੇ ਭਾਜੀ ਐ।
ਵਾਈਟ ਕਲਰ ਦੇ ਕੁੜਤੇ ਪਜਾਮੇ 700 ਰੁਪਏ ਤੋਂ। ਉਹ ਧਿਆਨ ਨਾਲ ਸੁਣ ਲਓ ਲੋਕੋ, 700 ਰੁਪਏ ਦਾ ਵਾਈਟ ਕਲਰ ਤੋਂ ਕੁੜਤਾ ਪਜਾਮਾ ਸ਼ੁਰੂ ਆ। ਕੋਟ ਪੈਂਟ ਬਾਜ਼ਾਰਾਂ 'ਚ 5-5 ਹਜ਼ਾਰ, ਇੱਥੇ 2995 ਰੁਪਏ ਦਾ ਦੇ ਦੇਣਾ। ਉਹ ਕੱਪੜਾ ਚੈੱਕ ਕਰੋ, ਆ ਲਓ, ਆ ਲਓ।
ਚੱਕ ਫੇ। ਦੇਖੋ, ਜਿਹੜੇ ਬਾਜ਼ਾਰ ਦੇ ਵਿੱਚ 10-10 ਹਜ਼ਾਰ ਰੁਪਏ ਦਾ 2 ਪੀਸ ਕੋਟ ਬਣੇ, ਇੱਥੋਂ 2995 ਚ ਲੈ ਜਾਓ। ਜਿਹੜੇ 15-15 ਹਜ਼ਾਰ ਰੁਪਏ ਦੇ ਮਿਲਦੇ 3 ਪੀਸ, ਇੱਥੋਂ 3760 ਚ ਲੈ ਜਾਓ, ਉਹ ਵੀ ਸਿਲਾਈ ਕਰਕੇ ਵੀ ਚੈੱਕ ਕਰਾਵਾਂਗੇ। ਕਹਿੰਦੇ ਸਾਡੇ ਕੋਲ ਫੈਕਟਰੀ ਆ, ਸਾਡੇ ਕਾਰੀਗਰ ਆਪਣੇ ਆ, ਇਹ ਵੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੇਣਾ ਬਾਈ।
ਚਲੋ
ਚੱਲ ਦਿਖਾ ਵੀ।
ਚਲੋ ਚਲੋ
ਸੋ ਆਹ ਦੇਖੋ ਜੀ, ਕੋਈ ਕੁੜਤਾ ਮੈਂ ਬਣਾ ਰਿਹਾ, ਕੋਈ ਸ਼ਰਟਾਂ ਬਣਾ ਰਿਹਾ, ਕੋਈ ਬਣਾ ਰਿਹਾ ਹੈਗਾ ਆ ਲੌਂਗ ਕੋਟ, ਕੋਈ ਬਣਾ ਰਿਹਾ ਕੋਟ ਪੈਂਟ।
ਭਾਜੀ, ਜੀਨਾਂ ਦੀਆਂ ਪੈਂਟਾਂ ਵੀ ਭਾਜੀ ਇੱਥੇ ਬਣ ਰਹੀਆਂ, ਤੁਸੀਂ ਦੇਖੋ ਸਾਰਿਆਂ ਦੀਆਂ।
ਸੋ ਆਹ ਦੇਖੋ ਜੀ, ਪ੍ਰੋਪਰ ਸਾਡਾ ਕੋਟ ਪੈਂਟ ਤਿਆਰ ਹੋ ਰਿਹਾ। ਆਹ ਦੇਖੋ, ਅੰਦਰ ਵੀ ਮਟੀਰੀਅਲ ਬੜਾ ਸੋਹਣਾ ਲੱਗ ਰਿਹਾ। ਆਹ ਵੀ ਤੁਸੀਂ ਪ੍ਰੋਪਰ ਚੈੱਕ ਕਰ ਲਓ। ਆਹ ਦੇਖੋ ਜੀ, ਨਾਲ ਨਾਲ ਬਣਾ ਕੇ ਫਰੈਸ਼ ਕੋਟ ਪੈਂਟ ਇੱਥੇ ਟੰਗ ਦਿੱਤੇ ਆ। ਮਤਲਬ ਇੰਡੀਆ ਦੇ ਕੋਨੇ-ਕੋਨੇ ਤੋਂ ਕਾਰੀਗਰ ਲੈ ਕੇ ਆਏ।
ਭਾਜੀ
ਸਾਹਿਲ ਭਾਜੀ ਦਾ ਬੜਾ ਰੰਗ ਬੰਨਿਆ, ਬੜਾ ਸੋਹਣਾ ਕੁੜਤਾ ਪਜਾਮਾ ਆ, ਛੋਟੀ ਬੱਚੀ ਲਈ ਕੁੜਤਾ ਪਜਾਮਾ, ਛੋਟੇ ਬੱਚੇ ਲਈ ਤੇ ਆਹ ਕੁੜੀਆਂ ਲਈ ਕੁੜਤੇ ਪਜਾਮੇ, ਉੱਤੋਂ ਜਾਗੋਆਂ ਪਾਰਟੀ ਦਾ ਪੂਰਾ ਫੈਮਿਲੀ ਕੰਪਲੀਟ ਸੈੱਟ ਬਣਾਤਾ। ਇਹ ਚੱਕਰ ਕੀ ਹੈ? ਬੜਾ ਮਾਹੌਲ ਸੋਹਣਾ ਬਣਾਇਆ ਤੁਸੀਂ।
ਵੀਰੇ ਅੱਜ ਆਪਾਂ ਲੈ ਕੇ ਹੀ ਖਾਸ ਕੁੜਤੇ ਪਜਾਮੇ ਲਈ ਆਏ ਐ। ਆਪਾਂ ਕਹਿੰਦੇ ਪੰਜਾਬੀਆਂ ਦੀ ਸ਼ਾਨ, ਇੰਡੀਆ ਦੀ ਸ਼ਾਨ, ਸਾਡੇ ਸਰਦਾਰ ਭਰਾਵਾਂ ਦੀ ਸ਼ਾਨ, ਮੈਂ ਕਹਿੰਦਾ ਆਲ ਵਰਲਡ ਦੀ ਸ਼ਾਨ ਕੁੜਤਾ ਪਜਾਮਾ। ਅੱਜ ਕੁੜਤੇ ਪਜਾਮੇ 'ਚ ਅਸੀਂ ਪੂਰੀ ਫੈਮਿਲੀ ਨੂੰ ਇਦਾਂ ਬਣਾਇਆ ਕਿ ਤੁਸੀਂ ਇੱਥੇ ਆਪਣੀ ਪੂਰੀ ਫੈਮਿਲੀ ਲਈ ਮੀਆਂ ਬੀਬੀ ਬੱਚੋਂ ਸਮੇਤ ਪੂਰਾ ਇੱਕ ਸੈੱਟ ਤਿਆਰ ਕਰਾਓ।
ਇੱਕ ਭਾਜੀ ਸਭ ਤੋਂ ਖਾਸ ਗੱਲ, ਆਪਣੇ ਗਿੱਲ ਸਾਹਿਬ ਨੇ ਇੱਕ ਗਾਣਾ ਗਾਇਆ ਸੀ, ਕੁੜਤਾ ਪਜਾਮਾ ਮੈਂ ਅਬੋਹਰ ਤੋਂ ਸਵਾਇਆ। ਉਹ ਗਿੱਲ ਸਾਹਿਬ, ਹੁਣ ਤੁਹਾਨੂੰ ਫਾਰਮ 'ਚ ਆਉਣਾ ਪੈਣਾ, ਗਾਣੇ ਨਵੇਂ ਲਿਖਣੇ ਪੈਣੇ ਐ, ਕਿਉਂਕਿ ਹੁਣ ਤੁਸੀਂ ਗਾਣਾ ਬਣਾਉਣਾ ਕੁੜਤਾ ਪਜਾਮਾ ਮੈਂ ਕਾਦੀਆਂ ਤੋਂ ਬਣਾਇਆ।
ਪਰ ਬਾਈ ਜੀ, ਇਹ ਟ੍ਰੈਂਡ ਤਾਂ ਤੁਸੀਂ ਚਲਾਤਾ ਨਾ ਵੀ ਫੈਮਿਲੀ ਕੰਪਲੀਟ ਲੈ ਲਓ, ਪਰ ਇਹਦਾ ਤੁਸੀਂ ਹੁਣ ਕਹਿਣਾ ਇਹ 17 18,000 20,000 ਰੁਪਇਆ ਤੁਸੀਂ ਲਾਉਂਗੇ, ਬਜਟ ਵੀ ਦੱਸੋ ਨਾ ਫੈਮਿਲੀ ਦੇ ਕਿੰਨਾ ਆ।
ਭਾਜੀ Uncle Om Qadian ਵਿਸ਼ਵਾਸ ਦਾ ਦੂਜਾ ਨਾਮ ਹੈ ਤੇ ਰੇਟ ਸਭ ਤੋਂ ਘੱਟ। ਤੁਸੀਂ ਕਹਿੰਦੇ ਹੋ 10,000 5,000, ਮੈਂ ਕਹਿੰਦਾ ਜੀ ਪੂਰੀ ਫੈਮਿਲੀ ਕੱਪੜਾ ਵਿਦ ਸਟਿਚਿੰਗ 4000 ਤੋਂ 4500 ਰੁਪਏ 'ਚ ਪੂਰਾ ਤਿਆਰ ਕਰਕੇ ਦਵਾਂਗੇ ਭਾਜੀ ਪੂਰਾ।
ਬਾਈ ਜੀ, ਮਜ਼ਾਕ ਕਰਦੇ ਤੁਸੀਂ? ਆ ਚਾਰ ਕੁੜਤੇ ਪਜਾਮੇ 4500 ਦੇ ਵਿੱਚ, ਉਹ ਵੀ ਸਿਲਾਈ।
ਚਾਰ ਕੁੜਤੇ ਪਜਾਮੇ ਵਿਦ ਕੱਪੜਾ ਵਿਦ ਸਟਿਚਿੰਗ 4000 4500 ਰੁਪਏ 'ਚ। ਬਾਕੀ ਕੋਈ ਇਹ ਨਹੀਂ ਸਿੰਪਲ ਡਿਜ਼ਾਈਨ। ਆ ਦੇਖੋ ਸਾਡੀ ਟੀਮ, ਤੁਸੀਂ ਡਬਲ ਪਾਕਟ ਬਣਾਉਣਾ, ਸਿੰਪਲ ਸਿੰਗਲ ਪਾਕਟ ਕਾਲਰ ਵਾਲਾ ਬਣਾਉਣਾ, ਇੱਧਰ ਆ ਜਾਓ, ਤੁਸੀਂ ਬੈਂਡ ਕਾਲਰ ਬਣਾਉਣਾ। ਤੇ ਇੱਕ ਅਸੀਂ ਪਾਇਆ ਭਾਜੀ ਸੋਹਣੇ ਸੋਹਣੇ ਬਟਨਾਂ ਵਾਲੇ, ਜਿੱਦਾਂ ਦੇ ਵੀ ਤੁਸੀਂ ਡਿਜ਼ਾਈਨ ਬਣਾਉਣੇ ਆ ਹਰ ਤਰ੍ਹਾਂ ਦੇ ਡਿਜ਼ਾਈਨ ਤੁਹਾਨੂੰ ਮਿਲਣਗੇ। ਤੇ ਦੁਬਾਰਾ ਰਿਪੀਟ ਕਰੀ ਜਾਂਦਾ ਗਿੱਲ ਸਾਹਿਬ, ਗਾਣਾ ਤੁਹਾਨੂੰ ਹੁਣ ਬਣਾਉਣਾ ਪੈਣਾ। ਸਾਡੀ ਸਟਿਚਿੰਗਾਂ ਦੇਖ ਕੇ ਤੁਹਾਨੂੰ ਹੁਣ ਰੋਜ਼ ਮੈਸੇਜ ਆਉਣੇ ਆ ਤੁਹਾਡੇ ਇੰਸਟਾ ਤੇ ਕਿ ਭਾਜੀ ਗਾਣਾ ਨਵਾਂ ਲਿਖੋ, ਕੁੜਤਾ ਪਜਾਮਾ ਮੈਂ ਕਾਦੀਆਂ ਤੋਂ ਬਣਾਇਆ।
ਜੇ ਕਿਸੇ ਭਰਾ ਨੇ ਕਹਿੰਦਾ ਸਲਵਾਰ ਸੂਟ ਬਣਾ ਦਿਓ, ਪਠਾਨੀ ਸੂਟ ਬਣਾ ਦਿਓ, ਸਾਰੀ ਚੀਜ਼ ਟੇਲਰ ਹੈਗੇ ਆਪਣੇ?
ਉਹ ਭਾਜੀ ਟੇਲਰ ਦੀ ਭਾਜੀ ਪੂਰੀ ਟੀਮ ਹੈ, ਯੂਪੀ, ਬਰੇਲੀ, ਲਖਨਊ ਤੋਂ ਸਾਡੇ ਕੋਲ ਟੀਮਾਂ ਆਪਦੀਆਂ ਹੈਗੀਆਂ।
ਪਹਿਲੀ ਗੱਲ ਤਾਂ ਇਹ ਦੱਸੋ।
ਬਾਕੀ ਤੁਹਾਨੂੰ ਉਹਦੀ ਵੀ ਝਲਕ ਮਰਾਵਾਂਗੇ ਹੁਣੇ। ਤੁਸੀਂ ਉੱਥੇ ਦੇਖਿਓ ਕੁੜਤੇ ਪਜਾਮਿਆਂ ਦੇ ਢੇਰ ਲੱਗੇ ਹੋਏ ਆ ਜਿਹੜੇ ਸਟਿਚ ਹੁੰਦੇ ਪਏ ਆ।
ਤੁਸੀਂ ਪਹਿਲਾਂ ਮੈਨੂੰ ਕੱਪੜਾ ਦਿਖਾ ਦਿਓ ਵੀ ਕਿੰਨੇ ਤਰ੍ਹਾਂ ਦਾ ਕੱਪੜਾ, ਕਿੰਨੇ ਤਰ੍ਹਾਂ ਦੇ ਰੰਗ, ਕਿਹੜੀ ਵੈਰਾਈਟੀ ਆ।
ਕੱਪੜੇ ਭਾਜੀ ਜਿੰਨੇ ਤਰ੍ਹਾਂ ਦੇ ਮਰਜ਼ੀ ਲਓ, ਰੰਗ ਜਿੰਨੇ ਮਰਜ਼ੀ ਲਓ, ਸੀਆਰਾਮ, ਰੇਮੰਡ, ਹੋਰ ਦੁਨੀਆ ਦੀ ਜਿਹੜੀ ਵੈਰਾਈਟੀ ਤੁਸੀਂ ਕਹੋਗੇ ਸਾਰੀ ਤੁਹਾਨੂੰ ਇਸੇ ਸਟੋਰ ਤੇ ਮਿਲੇਗੀ। ਤੇ ਦੂਜੀ ਗੱਲ ਭਾਜੀ ਇੱਕ ਹੋਰ ਤੁਹਾਨੂੰ ਦੱਸਦਾ, 10 ਵਜੇ ਸਵੇਰੇ ਆ ਕੇ ਮੱਥਾ ਟੇਕ ਕੇ ਅੱਜ ਅਸੀਂ ਇਹ ਪਲਾਨ ਕੀਤਾ ਸੀ ਕਿ ਭਰਾਵਾਂ ਨੂੰ ਇਹ ਵੀਡੀਓ ਸ਼ੂਟ ਪਾਉਣੀ ਹੈ। 11 ਵਜੇ ਆ ਕੁੜਤਾ ਪਜਾਮਾ ਕਟਿੰਗ ਕਰਾ ਕੇ ਮੈਂ ਟੇਲਰ ਨੂੰ ਦਿੱਤਾ ਭਾਜੀ, 4 ਵਜੇ ਆ ਤੇ ਕੁੜਤਾ ਪਜਾਮਾ ਮੇਰੇ ਪਾਇਆ ਹੋਇਆ।
4-5 ਘੰਟੇ 'ਚ ਕੁੜਤਾ ਮੈਂ ਤਿਆਰ ਆ।
ਸਟਿਚ ਕਰਕੇ ਸੋਹਣੇ ਸੋਹਣੇ ਫੈਂਸੀ ਬਟਨ ਲਾ ਕੇ ਅੱਜ ਤੁਹਾਡੇ ਸਾਹਮਣੇ ਮੈਂ ਤਿਆਰ ਖੜਾ। ਕੁੜਤਾ ਪਜਾਮਾ 4 ਘੰਟਿਆਂ 'ਚ ਰੈਡੀ ਕਰਕੇ ਸਾਡੇ ਬੰਦੇ ਨੇ ਸਾਨੂੰ ਇੱਥੇ ਲਿਆ ਕੇ ਦਿੱਤਾ।
ਤੇ ਜਿਹੜੇ ਦੁਕਾਨਦਾਰ ਕਹਿੰਦੇ ਕੁੜਤਾ ਮੈਂ ਤਾਂ ਦਵਾਂਗੇ 15 ਦਿਨਾਂ ਬਾਅਦ, 20 ਦਿਨਾਂ ਬਾਅਦ, ਐਡੀ ਤੇਜ਼ ਸਰਵਿਸ।
ਭਾਜੀ ਉਹ ਗੱਲਾਂ ਗਈਆਂ ਜਦੋਂ ਟੀਮਾਂ 150-150, 200-200 ਬੰਦਿਆਂ ਦੀ ਹੁੰਦੀਆਂ ਤੇ ਕੁੜਤੇ ਪਜਾਮੇ ਦਾ ਐ ਤਿਆਰ ਹੁੰਦੇ ਭਾਜੀ ਐ।
ਸੋ ਹੁਣ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਤੁਸੀਂ ਕੋਟ ਪੈਂਟ ਸਵਾਉਣੇ ਆ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟ, ਸਾਰੀਆਂ ਚੀਜ਼ਾਂ, ਮਤਲਬ ਜੇ ਕਿਸੇ ਨੂੰ ਜ਼ਿਆਦਾ ਜਲਦੀ 1-2 ਦਿਨ ਚ ਬਣਾ ਦੋਗੇ।
ਬਿਲਕੁਲ ਦਵਾਂਗੇ ਭਾਜੀ, ਤੇ ਸਟਿਚਿੰਗ ਦੀ ਪੂਰੀ ਗਾਰੰਟੀ ਹੋਊਗੀ ਸਾਡੀ। ਮੈਂ ਚੈਲੰਜ ਤਾਂ ਚਲੋ ਮੈਂ ਕੀ ਕਰ ਸਕਦਾ, ਸੋਹਾਂ ਕਹੋਗੇ ਸੋਹਾਂ ਵੀ ਖਾ ਸਕਦਾ। ਆਹ ਕੁੜਤਾ ਪਜਾਮਾ ਮੈਂ ਸਿਰਫ ਹੁਣੇ ਸਿੱਧਾ ਵੇਅਰ ਹੀ ਕੀਤਾ ਤੇ ਤੁਸੀਂ ਫਿਟਿੰਗ ਦੇਖ ਲਓ ਕਿਸ ਤਰ੍ਹਾਂ ਦੀ ਹੈ। ਬਾਕੀ ਆਓ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਸਾਡੇ ਕਲਰ, ਵੈਰਾਈਟੀ, ਹਰ ਚੀਜ਼ ਵੱਲ।
ਸੋ ਆਜੋ ਆਪਾਂ ਵੈਰਾਈਟੀ ਵੀ ਚੈੱਕ ਕਰ ਲੈਂਦੇ ਆ। ਭਾਜੀ ਸਾਹਿਲ ਭਾਈ ਨੇ ਨਵਾਂ ਟ੍ਰੈਂਡ ਸੈੱਟ ਕਰਤਾ, ਕਹਿੰਦੇ ਕੋਈ ਅਬੋਹਰ ਮੁਕਤਸਰ ਨਹੀਂ, ਕਾਦੀਆਂ ਜਾਓ ਕਾਦੀਆਂ 'ਚ।
ਜੀ।
ਇਹ ਕਾਦੀਆਂ ਟ੍ਰੈਂਡ ਸੈੱਟ ਕਰਤਾ ਤੁਸੀਂ।
ਬਿਲਕੁਲ ਭਾਜੀ, ਕਾਦੀਆਂ ਤੋਂ ਕੁੜਤਾ ਪਜਾਮਾ ਸਵਾਇਆ। ਗਿੱਲ ਸਾਹਿਬ ਮੈਸੇਜ ਆਉਣੇ ਸ਼ੁਰੂ ਹੋ ਗਏ ਹੋਣੇ, ਵੀਡੀਓ ਅੱਜ ਹੀ ਪਈ ਆ। ਦੇਖੋ ਉਧਰੋਂ ਲਾਈਟਾਂ ਵੀ ਚਲੀਆਂ ਗਈਆਂ, ਕੀ ਕਰੀਏ, ਧੱਕ ਤੇ ਧੱਕ ਪਾਈ ਤੁਰੀ ਜਾਂਦੇ ਆ। ਵਾਈਟ ਕਲਰ ਦੇ ਕੁੜਤੇ ਪਜਾਮੇ 700 ਰੁਪਏ ਤੋਂ। ਉਹ ਧਿਆਨ ਨਾਲ ਸੁਣ ਲਓ ਲੋਕੋ, 700 ਰੁਪਏ ਦਾ ਵਾਈਟ ਕਲਰ ਤੋਂ ਕੁੜਤਾ ਪਜਾਮਾ ਸ਼ੁਰੂ ਆ। ਪੇਪਰ ਕਾਟਨ 1000 1200 ਚ ਬਣਾ ਲਓ, ਸੀਆਰਾਮ ਕੈਟਨੀ ਦਾ 1500 1600 ਚ ਬਣਾ ਲਓ, ਉਹ ਪਿਓਰ ਗੀਜ਼ਾ ਦਾ 3000 ਚ ਲੈ ਜਾਓ ਭਾਜੀ।
ਅੱਛਾ ਬਾਈ, ਕਲਰ ਕੁੜਤੇ ਪਜਾਮੇ ਕਿੰਨੇ ਤੋਂ ਸ਼ੁਰੂ ਹੋ ਜਾਂਦੇ ਆ?
ਕਲਰ ਕੁੜਤਾ ਪਜਾਮਾ ਭਾਈ 700 ਰੁਪਏ ਤੋਂ ਸ਼ੁਰੂ ਹੋ ਜਾਂਦਾ ਵਾ। 700 ਤੋਂ ਲੈ ਕੇ 3000 ਤੱਕ ਰੰਗਦਾਰ ਟੌਪ ਦੇ ਕੁੜਤੇ ਪਜਾਮੇ। ਕੈਮਰੇ ਵਾਲਿਆਂ ਨਿਗਾਹ ਮਾਰਦੇ, ਭੰਡਾਰ ਭਰ ਭਰ ਆ ਗਏ ਕੁੜਤੇ ਪਜਾਮਿਆਂ ਦੇ।
ਸੋ ਦੇਖੋ ਸਾਡੇ ਕੋਲ ਵੈਸੇ 200, 250, 300 ਤੋਂ ਕੁੜਤੇ ਪਜਾਮੇ ਸ਼ੁਰੂ ਹੋ ਜਾਂਦੇ ਆ।
ਉਹ
ਉਦੋਂ ਉੱਪਰ ਜਿੱਦਾਂ ਦੀ ਵੈਰਾਈਟੀ ਲੈਣੀ ਨਾ, ਦੇਖੋ ਰੇਂਜ ਚੈੱਕ ਕਰ ਲਓ ਵੀ ਕਿੰਨੀ ਜ਼ਿਆਦੀ ਕਲੈਕਸ਼ਨ ਤੁਹਾਨੂੰ ਇੱਥੇ ਕਲਰ 'ਚ ਮਿਲਦੀ ਆ। ਫੇਰ ਤੁਸੀਂ ਵਾਈਟ 'ਚ ਲੈਣੇ ਆ, ਤੁਸੀਂ ਪੇਪਰ ਕਾਟਨ ਲੈਣਾ, ਲੇਲਨ ਲੈਣਾ, ਤੁਸੀਂ ਕੁੜਤਾ ਪਜਾਮਾ, ਪਠਾਨੀ ਸੂਟ, ਸਲਵਾਰ ਸੂਟ, ਜੋ ਮਰਜ਼ੀ ਬਣਾ ਲਓ। ਬਾਈ ਕੋਟ ਪੈਂਟ ਦੱਸੋ ਕੀ ਫਾਇਦਾ, ਬਾਜ਼ਾਰ 'ਚ ਜਾਂਦੇ ਆ ਕਹਿੰਦੇ 2 ਪੀਸ ਕੋਟ ਪੈਂਟ 10,000 'ਚ ਦੇਵਾਂਗੇ ਤੇ 4000 ਰੁਪਏ ਸਿਲਾਈ ਚੱਲਦੀ ਆ।
ਜੀ ਜੀ,
ਬਾਈ ਸਵਾਦ ਤਾਂ ਤਾਂ ਆ ਜੇ ਇਹ 'ਚ ਵੀ ਸੱਪ ਕੱਢੇ।
ਸੱਪ ਕੀ ਭਾਜੀ, ਆਪਾਂ ਤਾਂ ਸੱਪਾਂ ਦੇ ਨਾਗ ਕੱਢ ਦੇਣੇ ਆ। ਕੋਟ ਪੈਂਟ ਬਾਜ਼ਾਰਾਂ 'ਚ 5-5 ਹਜ਼ਾਰ, ਇੱਥੇ 2995 ਰੁਪਏ ਦਾ ਦੇ ਦੇਣਾ। ਉਹ ਕੱਪੜਾ ਚੈੱਕ ਕਰੋ, ਉਹ ਭਾਜੀ ਕੱਪੜਾ ਚੈੱਕ ਕਰੋ, ਕੁਆਲਿਟੀ ਮੂੰਹੋਂ ਬੋਲਦੀ।
ਉਹ ਇਹਦੇ ਪੱਲੇ ਹੋਣਾ ਕੀ ਆ 2995 ਚ?
ਭਾਜੀ ਮੈਂ ਕਹਿੰਦਾ ਲੋਹਾ ਪਾਇਆ ਇਹਦੇ 'ਚ।
ਚੱਕ ਫੇ
ਆ ਲੋ, ਆ ਲੋ,
ਮਤਲਬ ਕੱਪੜੇ ਦੀ ਵੀ ਕੁਆਲਿਟੀ ਪੂਰੀ।
ਇਹ ਨਹੀਂ ਜਾਂਦਾ ਕਿਤੇ ਭਾਜੀ, ਧਾਕੜ ਕੁਆਲਿਟੀ ਧਾਕੜ। ਉਹ ਰੰਗ ਇੱਕ ਦੋ ਨਹੀਂ ਆ। ਨਿਗਾਹ ਮਾਰ ਕੈਮਰੇ ਵਾਲਾ ਜਗਤਾਰ ਸਿਆਂ, ਦੇਖੋ ਕੁਆਲਿਟੀ, ਉਹ ਦੇਖੋ ਕੱਪੜੇ, ਦੇਖੋ ਰੰਗ।
ਦੇਖੋ ਜਿਹੜੇ ਬਾਜ਼ਾਰ ਦੇ ਵਿੱਚ 10-10 ਹਜ਼ਾਰ ਰੁਪਏ ਦਾ 2 ਪੀਸ ਕੋਟ ਬਣੇ, ਇੱਥੋਂ 2995 ਚ ਲੈ ਜਾਓ। ਜਿਹੜੇ 15-15 ਹਜ਼ਾਰ ਰੁਪਏ ਦੇ ਮਿਲਦੇ 3 ਪੀਸ, ਇੱਥੋਂ 3760 ਚ ਲੈ ਜਾਓ, ਉਹ ਵੀ ਸਿਲਾਈ ਕਰਕੇ।
ਭਾਜੀ ਬ੍ਰਾਂਡ ਵੀ ਸਾਰੇ ਮਿਲਣਗੇ, ਸੀਆਰਾਮ ਮਿਲੂਗਾ, ਰੇਮੰਡ ਮਿਲੂਗਾ, ਕੈਟਨੀ ਮਿਲੂਗਾ, ਲਾਈਨਿੰਗ ਵਾਲਾ ਕੋਟ ਪੈਂਟ ਮਿਲੂਗਾ, ਚੈੱਕ ਵਾਲਾ ਕੋਟ ਪੈਂਟ ਮਿਲੂਗਾ। 5-6 ਹਜ਼ਾਰ 'ਚ ਇਹ ਵੀ ਸੀ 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 ਕੇ ਦੇ ਦਾਂਗੇ।
ਅੱਛਾ ਸ਼ੇਰਵਾਨੀਆਂ, ਬਲੇਜ਼ਰ, ਬਾਸਕਟ, ਉਹ ਚ ਵੈਰਾਈਟੀ ਹੈਗੀ ਆ
ਭਾਜੀ ਫੁੱਲ ਵੈਰਾਈਟੀ ਹੈ। ਚੈੱਕ ਬਲੇਜ਼ਰ ਦੇ ਵਿੱਚ ਸਾਡੇ ਕੋਲ ਸਾਰੀ ਵੈਰਾਈਟੀ ਹੈ। ਤੁਸੀਂ ਸ਼ੇਰਵਾਨੀਆਂ ਦੇ ਵਿੱਚ ਵੈਰਾਈਟੀ ਲੈਣੀ ਹੈ, ਜਾਗੋ ਪਾਰਟੀਆਂ ਵਾਸਤੇ ਕੁੜਤੇ ਲੈਣੇ ਆ, ਸ਼ਰਟਾਂ ਬੈਂਕਾਂ ਸ਼ੈਂਕਾਂ ਵਾਸਤੇ ਲੈਣੀਆਂ, ਜਾਂ ਵਿਆਹ ਸ਼ਾਦੀ ਪਾਰਟੀ ਦੇ ਚੈੱਕ ਡਿਜ਼ਾਈਨਰ ਪ੍ਰਿੰਟ ਸ਼ਰਟਾਂ ਲੈਣੀਆਂ, ਸਭ ਕੁਝ ਭਾਜੀ ਮਿਲ ਜੂਗਾ। ਹੁਣ ਟ੍ਰੈਂਡ ਸੈੱਟ ਹੋ ਗਿਆ ਭਾਜੀ, ਕੁੜਤਾ ਪਜਾਮਾ ਮੈਂ ਕਾਦੀਆਂ ਤੋਂ ਸਵਾਇਆ ਜੀ।
ਕਾਦੀਆਂ ਤੋਂ। ਸ਼ਰਟਾਂ ਦਿਖਾਤੀਆਂ, ਕਿਸੇ ਨੇ ਗਿਫਟ ਗੁਫਟ ਦੇਣੇ ਆ, ਮੂਹਰੇ ਦੀਵਾਲੀ ਦਾ ਤਿਉਹਾਰ ਆ ਗਿਆ, ਉਹਨਾਂ ਲਈ ਵੀ ਕੁਝ ਦੱਸੋ।
ਬਿਲਕੁਲ ਭਾਜੀ, ਇਹ ਕੈਡਨੀ ਦਾ ਗਿਫਟ ਸੈੱਟ ਲੈ ਕੇ ਆ ਗਏ ਤੁਹਾਡੇ ਵਾਸਤੇ, ਬੜਾ ਸ਼ਾਨਦਾਰ ਕੱਪੜਾ ਵੀ ਬਹੁਤ ਘੈਂਟ। ਬਾਜ਼ਾਰਾਂ 'ਚ 10-10 ਹਜ਼ਾਰ ਅਸੀਂ ਦੇਣਾ 3850 ਰੁਪਏ ਦੇ ਵਿੱਚ ਕੈਡਨੀ ਦਾ ਗਿਫਟ ਪੈਕ।
ਬਾਈ ਆਹ ਕੀ ਮਜ਼ਾਕ ਕਰਦੇ ਤੁਸੀਂ? ਰੇਮੰਡ ਦੀ ਹੋਵੇ, ਉੱਤੇ ਤੁਸੀਂ ਰੇਟ ਸਾਰਾ ਲਿਖ ਕੇ ਲਾ ਤਾਂ 560 ਰੁਪਏ,
ਭਾਜੀ ਚੈਲੰਜ ਕਰਕੇ ਕਹਿੰਦੇ, ਕਿਸੇ ਨੇ 560 ਦੀ ਰੇਮੰਡ ਦੀ ਪੈਂਟ ਸ਼ਰਟ ਨਹੀਂ ਦੇਣੀ, ਸਿਰਫ Uncle Om Butter Road Qadian ਤੇ ਮਿਲਣੀ ਆ।
ਸੋ ਆਹ ਦੇਖੋ, ਰੇਮੰਡ ਦੇ ਵਿੱਚ ਲੈਣਾ ਤੁਸੀਂ, ਕੈਟਨੀ ਦੇ ਵਿੱਚ ਲੈਣਾ, ਉੱਤੋਂ ਤੁਸੀਂ ਪੈਕਿੰਗਾਂ ਦੇਖੋ ਕਿੰਨੀਆਂ ਸੋਹਣੀਆਂ। ਨੋਗੇ ਦੇਣ ਲੈਣ ਕਰਨਾ ਜਾਂ ਕਿਸੇ ਨੂੰ ਗਿਫਟ ਦੇਣੇ ਆ, ਦੇਖੋ ਪ੍ਰੋਪਰ ਸੀਆ ਰਾਮ ਦੀ ਡਿਜ਼ਾਈਨਰ ਚੀਜ਼ਾਂ, ਲਗਜ਼ਰੀ ਚੀਜ਼ਾਂ ਲੈ ਜਾਓ, ਰੇਟ ਬੜੇ ਘੱਟ ਆ ਬਾਈ ਜੀ ਇਹ।
ਦੇਖੋ ਜੀ, ਸਫਾਰੀ ਸੂਟ ਭਾਜੀ ਜਿਹੜਾ ਰੇਮੰਡ ਦਾ ਤੁਹਾਨੂੰ ਮਿਲ ਜੂਗਾ ਬਾਜ਼ਾਰਾਂ 'ਚ, ਜਿਹੜਾ 1300-1300 ਰੁਪਏ ਦਾ ਅਸੀਂ ਦੇਣਾ, 1300 ਰੁਪਏ ਦੇ ਦੋ ਸ਼ੇਰ।
ਹਾਂ, ਸੋ ਬਾਈ ਜੀ ਛੱਡੋ ਇਹ ਨਾ, ਸਾਰੀਆਂ ਚੀਜ਼ਾਂ ਮੈਂ ਦੇਖ ਲਈਆਂ। ਬਾਈ ਸਾਹਿਲ ਅਰੋੜਾ ਕਹਿੰਦੇ ਸਾਡੀ ਫੈਕਟਰੀ ਆ, ਸਾਡੇ ਟੇਲਰ ਆ, ਐਵੇਂ ਹਵਾ 'ਚ ਗੱਲਾਂ ਨਾ ਕਰੋ, ਮੈਨੂੰ ਫੈਕਟਰੀ ਦਿਖਾ,
ਬਿਲਕੁਲ ਹੈਗੀ ਹੈ ਜੀ। ਨਾ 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 ਭਾਜੀ, ਹਵਾ 'ਚ ਗੱਲਾਂ ਨਹੀਂ ਕਰਦੇ, ਆਜੋ ਤੁਹਾਨੂੰ ਫੈਕਟਰੀ 'ਚ ਲੈ ਚੱਲਦੇ ਆਂ ਆਪਾਂ।
ਆ ਜਾਓ।
ਮਾਸਟਰ ਜੀ ਮਾਰੋ ਸਕੂਟਰੀ ਦੀ ਸੈਲਫ, ਚੱਲੀਏ, ਆਓ ਇਹਨਾਂ ਨੂੰ ਫੈਕਟਰੀ ਦਿਖਾ ਦਈਏ।
ਸੋ ਅੱਜ ਇਹ ਵੀ ਚੈੱਕ ਕਰਾਵਾਂਗੇ। ਕਹਿੰਦੇ ਸਾਡੇ ਕੋਲ ਫੈਕਟਰੀ ਆ, ਸਾਡੇ ਕਾਰੀਗਰ ਆਪਣੇ ਆ, ਇਹ ਵੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੇਣਾ।
ਚਲੋ
ਬਾਈ ਚੱਲ ਦਿਖਾ ਵੀ।
ਚਲੋ ਚਲੋ ਟੇਲਰ ਸਾਹਿਬ, ਮਾਰੋ ਸਕੂਟਰੀ ਦੀ ਸੈਲਫ ਤੇ ਕੱਢੋ, ਚੱਲੀਏ। ਭਾਜੀ ਆਜੋ ਤੁਹਾਨੂੰ ਅੱਜ ਫੈਕਟਰੀ ਦਿਖਾਈਏ। ਦੇਖੋ ਧੜਾ ਧੜ ਮਸ਼ੀਨਾਂ ਚੱਲ ਰਹੀਆਂ, 4 ਮੰਜ਼ਲੀ ਪੂਰੀ ਕੋਠੀ ਲਿੱਤੀ ਵੀ ਹੈ, ਕਾਰੀਗਰ ਇੱਥੇ ਵੀ ਰਹਿੰਦੇ, ਇੱਥੇ ਹੀ ਕੰਮ ਕਰਦੇ ਆ। ਆਹ ਧੜਾ ਧੜ ਮਸ਼ੀਨਾਂ ਚੱਲ ਰਹੀਆਂ, ਕੁੜਤੇ ਪਜਾਮੇ ਬਣ ਰਹੇ ਆ ਭਾਜੀ। ਦੇਖੋ ਕਾਰੀਗਰ ਦਿਨ ਰਾਤ ਇੱਕ ਕਰੀ ਜਾਂਦੇ ਆ, ਯੂਪੀ ਬਿਹਾਰ ਤੋਂ, ਬੰਗਾਲ ਤੋਂ, ਕਲਕੱਤੇ ਤੋਂ, ਹਿਮਾਚਲ ਤੋਂ ਟੌਪ ਦੇ ਕਾਰੀਗਰ ਆ ਗਏ ਭਾਜੀ, ਟੌਪ ਦੇ।
ਸੋ ਆਹ ਦੇਖੋ ਜੀ, ਕੋਈ ਕੁੜਤਾ ਮੈਂ ਬਣਾ ਰਿਹਾ, ਕੋਈ ਸ਼ਰਟਾਂ ਬਣਾ ਰਿਹਾ, ਕੋਈ ਬਣਾ ਰਿਹਾ ਹੈਗਾ ਆ ਲੌਂਗ ਕੋਟ, ਕੋਈ ਬਣਾ ਰਿਹਾ ਕੋਟ ਪੈਂਟ। ਉੱਧਰ ਵੀ ਦਿਖਾਓ ਬਾਹਰ ਵੀ।
ਭਾਜੀ ਸਾਰੇ ਕਮਰੇ ਤੁਹਾਨੂੰ ਦਿਖਾ ਦਿੰਦੇ ਆ ਭਾਜੀ, ਟੀਮਾਂ ਲੱਗੀਆਂ ਹੋਈਆਂ। ਆਹ ਦੇਖੋ ਮੁੰਡੇ ਕੋਟ ਪੈਂਟ ਬਣਾਈ ਜਾਂਦੇ ਆ ਭਾਜੀ, ਜੀਨਾਂ ਦੀਆਂ ਪੈਂਟਾਂ ਵੀ ਭਾਜੀ ਇੱਥੇ ਬਣ ਰਹੀਆਂ, ਤੁਸੀਂ ਦੇਖੋ। ਆਹ ਚੈੱਕ ਕਰੋ, ਕਾਰੀਗਰ ਭਾਜੀ ਲੱਗੇ ਹੋਏ ਆ, 47 ਕਾਰੀਗਰ ਆਉਣ ਵਾਲੇ ਆ, ਮਸ਼ੀਨਾਂ ਪਹਿਲਾਂ ਹੀ ਆ ਗਈਆਂ ਵਾ ਸਾਰਿਆਂ ਦੀਆਂ।
ਸੋ ਆਹ ਦੇਖੋ ਜੀ, ਪ੍ਰੋਪਰ ਸਾਡਾ ਕੋਟ ਪੈਂਟ ਤਿਆਰ ਹੋ ਰਿਹਾ। ਆਹ ਦੇਖੋ ਅੰਦਰ ਵੀ ਮਟੀਰੀਅਲ ਬੜਾ ਸੋਹਣਾ ਲੱਗ ਰਿਹਾ। ਆਹ ਵੀ ਤੁਸੀਂ ਪ੍ਰੋਪਰ ਚੈੱਕ ਕਰ ਲਓ, ਯੂਪੀ ਤੋਂ, ਬਿਹਾਰ ਤੋਂ। ਆਹ ਦੇਖੋ ਜੀ, ਨਾਲ ਨਾਲ ਬਣਾ ਕੇ ਫਰੈਸ਼ ਕੋਟ ਪੈਂਟ ਇੱਥੇ ਟੰਗ ਦਿੱਤੇ ਆ। ਮਤਲਬ ਇੰਡੀਆ ਦੇ ਕੋਨੇ-ਕੋਨੇ ਤੋਂ ਕਾਰੀਗਰ ਲੈ ਕੇ ਆਏ।
ਭਾਜੀ 7 ਕਮਰੇ ਆ ਕੋਠੀ ਦੇ ਵਿੱਚ, ਸਾਰੇ ਫੁੱਲੋ ਫੁੱਲ ਭਰੇ ਵੇ ਤਿੰਨਾਂ ਕੋਠੀਆਂ ਦੇ ਵਿੱਚ। ਇੱਥੇ ਅਸੀਂ ਡਿਲੀਵਰੀ ਕਰਦੇ ਆ ਤੁਹਾਨੂੰ। ਆਹ ਚੈੱਕ ਕਰੋ ਭਾਜੀ, ਆਹ ਚੈੱਕ ਕਰਾਓ, ਸ਼ਰਟਾਂ ਚੈੱਕ ਕਰਾਓ ਭਾਜੀ, ਜਿਹੜੀਆਂ 4 ਪੋਕਟ ਸ਼ਰਟਾਂ ਬਣਾਈਆਂ ਵੀ ਅੱਜ ਦੀਆਂ, ਚੈੱਕ ਕਰਾਓ ਭਾਜੀ।
ਸੋ ਦੇਖੋ ਜੀ, ਇਹ ਬੜੀ ਮਸ਼ਹੂਰ ਸ਼ਰਟ ਆ, ਕਹਿੰਦੇ ਹੰਟਰ ਸ਼ਰਟ। ਹੰਟਰ ਸ਼ਰਟ ਦੇ ਵਿੱਚ ਤਾਂ ਨੰਬਰ 1 ਹੈਗੇ ਇਹ। ਪ੍ਰੋਪਰ ਚੀਜ਼ਾਂ ਬਣਾ ਬਣਾ ਦੇ ਰਿਹਾ ਤੁਸੀਂ। ਡਿਜ਼ਾਈਨਰ ਕੋਟ ਪੈਂਟ ਆਹ ਦੇਖੋ, ਕੋਈ 25,000, ਕੋਈ 28,000, ਕੋਈ 30,000, ਐਵੇਂ ਲੁੱਟਾਂ ਨਾ ਕਰਾਓ, ਸਿੱਧੇ ਹੀ ਆਓ। ਨਾਲੇ ਭਾਪੇ ਦਾ ਕੋਟ ਬਣਾਓ, ਨਾਲੇ ਬੱਚੇ ਦਾ ਬਣਾਓ, ਫਾਦਰ ਐਂਡ ਸਨ ਦਾ ਤੁਸੀਂ ਬਣਾ ਸਕਦੇ ਆ। ਟੇਲਰ ਸਾਹਿਬ, ਕਿੱਦਾਂ ਮਾਰੋ ਮਾਰ ਪਈ ਆ?
वाह वाह, मारा मारा है भाजी, फुल काम है।
ਸੋ ਬਾਈ ਜੀ, ਮਾਰੋ ਮਾਰ ਤਾਂ ਪਈ ਆ। ਬੜੀ ਵੱਡੀ ਫੈਕਟਰੀ ਹੈਗੀ ਆ। ਕਿੰਨੇ ਟੇਲਰ ਹੈਗੇ ਤੁਹਾਡੇ ਕੋਲ?
भाई, अपने पास 100 से प्लस कारीगर हैं, 100 तो प्लस कारीगर हैं जी।
ਅੱਛਾ, 100 ਤੋਂ ਉੱਪਰ ਕਾਰੀਗਰ ਆ। ਜੇ ਕੋਈ ਭਰਾ ਸਾਡਾ ਆਵੇ, ਉਹ ਕਹੇ 2 ਪੀਸ ਕੋਟ ਨਾਲ ਮੈਨੂੰ 3-4 ਘੰਟੇ ਜਾਂ 5 ਘੰਟੇ ਜਾਂ ਇੱਕ ਦਿਨ ਚ ਦੇ ਦਿਓ, ਦੇ ਦੂੰਗੇ ਤੁਸੀਂ?
बिल्कुल जी बिल्कुल। आप मतलब कि आप अगर कहोगे कोई इमरजेंसी है तो आपको एक दिन में कोट मिल जाएगा, कोई टेंशन की बात।
ਦੇਖੋ, ਹੋਰ ਕਿਤੇ ਜਾਂਦੇ ਹੋ, ਕਹਿੰਦੇ 20 ਦਿਨ ਦੀ ਵੇਟਿੰਗ, 25 ਦਿਨ ਦੀ ਵੇਟਿੰਗ।
Uncle Om Butter Road Qadian ਤੇ ਆ ਜਾਓ, ਇੱਕ ਦਿਨ ਦੇ ਵਿੱਚ ਕੋਟ ਪੈਂਟ ਸਿਲਾਈ ਕਰਕੇ ਦੇ ਦਿਆਂਗੇ ਤੁਹਾਨੂੰ। ਕਿਸੇ ਨੇ ਬਟਨ ਵੱਖਰੇ ਲਵਾਉਣੇ ਆ, ਕਿਸੇ ਨੇ ਡਿਜ਼ਾਈਨ ਵੱਖਰਾ ਬਣਾਉਣਾ, ਕੋਈ ਵੀ ਚੀਜ਼ ਜੋ ਕਸਟਮਰ ਚਾਹੁੰਦਾ ਤਿਆਰ ਕਰ ਦੋਗੇ?
कोई भी गूगल से आप निकाल लो, जो डिज़ाइन आप कहोगे सेम आपको मिल जाएगा।
ਸੋ ਬਾਈ ਜੀ, ਇਹ ਤਾਂ ਬਹੁਤ ਵੱਡੇ ਦਾਅਵੇ ਕਰਦੇ, ਕਹਿੰਦੇ ਜਿਹੜੀ ਮਰਜ਼ੀ ਫੋਟੋ ਲਿਆਓ, ਜਿੱਦਾਂ ਦਾ ਮਰਜ਼ੀ ਡਿਜ਼ਾਈਨ ਲਿਆਓ, ਉਹ ਵੀ ਇੱਕ ਦਿਨ ਚ ਕਹਿੰਦੇ ਦੇ ਦਿਆਂਗੇ ਜੇ ਐਮਰਜੈਂਸੀ ਆ।
ਬਿਲਕੁਲ ਭਾਜੀ, ਕੋਟ ਪੈਂਟ ਕੁੜਤੇ ਪਜਾਮੇ ਆ, ਸ਼ੇਰਵਾਨੀਆਂ ਬਣੀਆਂ ਹੋਈਆਂ, ਬਾਸਕਿਟਾਂ ਬਣੀਆਂ ਹੋਈਆਂ, ਡਿਜ਼ਾਈਨਰ ਚੀਜ਼ਾਂ ਸਾਰੀਆਂ ਆ ਗਈਆਂ। ਹੁਣ ਦੇਰੀ ਨਾ ਕਰੋ, Uncle Om Butter Road Qadian ਆ ਜਾਓ, ਜਿੱਥੇ ਧਮਾਕੇਦਾਰ ਤੁਹਾਡੇ ਫਾਇਦੇ ਹੋਣੇ ਆ। ਕੋਟ ਪੈਂਟ ਕੁੜਤੇ ਪਜਾਮੇ ਤਾਂ ਹੈਗੇ ਹੀ ਆ, ਸ਼ੇਰਵਾਨੀਆਂ ਵੀ ਹੈਗੀਆਂ। ਤੁਸੀਂ ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਸੂਟ ਲੈਣੇ ਆ ਤਾਂ ਦਾਜਵਰੀ ਤੇ ਬਹੁਤ ਭਾਰੀ ਸੇਲ ਲੱਗੀ ਆ। 5-6 ਦਿਨਾਂ ਦੀ ਸੇਲ ਹੈ ਤੇ ਆ ਕੇ ਤੁਸੀਂ ਫਾਇਦੇ ਲੈ ਲਓ, ਫਾਇਦੇ।
ਸੋ ਆ ਜਾਓ, ਨੰਬਰ ਤੁਹਾਡੇ ਸਕਰੀਨ ਤੇ ਹੈਗਾ, ਤੁਸੀਂ ਕੋਈ ਜਾਣ ਕੇ ਨਾ ਫੋਨ ਕਰ ਸਕਦੇ ਆ। ਕੈਮਰਾਮੈਨ ਸ਼ੇਰ ਸਿੰਘ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, ਕਾਦੀਆਂ।